ਨੇ ਔਰ ਲੁਧਿਆਣੇ ਦੇ ਸੀਨੀਅਰ ਡਿਪਟੀ ਮੇਅਰ ਨੇ ਔਰ ਮੇਰੇ ਕੁਲੀਗ ਛੋਟੇ ਭਾਈ ਰਕੇਸ਼ ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਸਾਹਿਬ ਔਰ ਸਾਡੇ ਦੁਖਨਿਵਾਰਨ ਸਾਹਿਬ ਦੇ ਮੁੱਖ ਸੇਵਾਦਾਰ ਸਰ ਪ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਹ ਰੋਡ ਦਾ ਉਦਘਾਟਨ ਕੀਤਾ। ਔਰ ਸਾਰੇ ਬਾਜ਼ਾਰ ਵਾਲੇ ਜਿੰਨੇ ਨੇ, ਐਸੋਸੀਏਸ਼ਨਾਂ ਦੇ ਮਾ- ਪ੍ਰਧਾਨ ਨੇ, ਕਿਉਂਕਿ ਇਹ ਇੱਕ ਕਰੋੜ ਤੇ ਪੈਂਹਠ ਲੱਖ ਦੀ ਲਾਗਤ ਦੇ ਨਾਲ ਜਿਹੜਾ ਅਸੀਂ ਕੰਮ ਕਾਰਜ ਕਰਨ ਜਾ ਰਹੇ ਹਾਂ, ਇਹ ਕਾਫੀ ਦੇਰ ਤੋਂ ਡਿਮਾਂਡ ਵੀ ਸੀ ਔਰ ਖਾਸ ਤੌਰ ਤੇ ਮੁੱਖ ਰਸਤਾ ਸੀ ਜਿਹੜਾ ਦੁਖਨਿਵਾਰਨ ਸਾਹਿਬ ਦਾ, ਕਾਫੀ ਦੇਰ ਤੋਂ ਖਰਾਬ ਸੀ ਔਰ ਮੰਗ ਵੀ ਸੀ ਲੋਕਾਂ ਦੀ ਕਿ ਸੜਕ ਬਣਾਈ ਜਾਏ। ਅੱਜ ਅਸੀਂ ਸੜਕ ਦਾ ਕੰਮ ਸ਼ੁਭਾਰੰਭ ਕਰਤਾ, ਜਿਹਦੇ ਵਿੱਚ ਆਰਐਮਸੀ, ਬੀਐਮਪੀਸੀ ਔਰ ਲਾਈਟਾਂ ਦਾ ਮਿਕਸ ਸਾਰਾ ਕੰਮ ਹੈ। ਇਹ ਅਸੀਂ ਤਕਰੀਬਨ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਅਸੀਂ ਇਹਨੂੰ ਕੰਪਲੀਟ ਕਰ ਦੇਣਾ। ਇਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਮੇਨ ਬਾਜ਼ਾਰ ਹੈ ਫੀਲਡਗੰਜ ਦਾ, ਇਹ ਅ, ਸਿਵਲਾਂ ਨੂੰ ਵੀ ਜੋੜਦਾ ਹੈ, ਪੁਰਾਣੇ ਸ਼ਹਿਰ ਨੂੰ ਵੀ ਜੋੜਦਾ ਹੈ। ਇਸ ਕਰਕੇ ਸ- ਸਾਰੇ ਜਿਹਨੇ ਮੇਨ ਮੇਜਰ, ਚਾਹੇ ਸੀਐਮਸੀ ਹਸਪੀਟਲ ਹੈ, ਚਾਹੇ ਸਿਵਲ ਹਸਪਤਾਲ ਹੈ, ਸਾਰੇ ਰੋਡਾਂ ਨੂੰ ਟੱਚ ਕਰਦਾ।
ਸਿਵਲ ਹਸਪਤਾਲ ਸੀਐਮਸੀ।
ਇਸ ਕਰਕੇ ਸਾਡਾ ਬਣਾਉਣਾ ਜ਼ਰੂਰੀ ਸੀ। ਵਿੱਚ ਇਹਦੇ ਕਲਗੀਧਰ ਰੋਡ ਵੀ ਹੈ, ਸਮਾਨੀ ਮੰਡੀ ਚੌਂਕ ਤੱਕ ਟੱਚ ਕਰੇਗੀ। ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਤੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਮਿਹਨਤ ਸਦਕਾ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਹੈ, ਜੋ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦਿੰਦੇ ਨੇ। ਉਹਦੀ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਰਵਾਇਤੀ ਪਾਰਟੀ ਨੂੰ ਛੱਡ ਕੇ, ਜਿਹੜੀਆਂ ਪਿਛਲੀਆਂ ਸਰਕਾਰਾਂ ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਕੁਝ ਹੋ ਜਾਂਦੇ ਸੀ, ਕੁਝ ਰਹਿ ਜਾਂਦੇ ਸੀ, ਪਰ ਸਾਢੇ ਤਿੰਨ ਸਾਲ ਤੋਂ ਲਗਾਤਾਰ ਇਹ ਸਾਡੇ ਦੋ ਹਲਕੇ ਜਿਹੜੇ ਨਾਲ ਨਾਲ ਲੱਗਦੇ ਨੇ, ਡਿਵੈਲਪਮੈਂਟ ਪੱਖੋਂ ਕੋਈ ਕਮ- ਕਮੀ ਨਹੀਂ ਛੱਡੀ ਅਸੀਂ। ਜਿੱਥੇ ਜਿੱਥੇ ਲੋਕ ਕਹਿੰਦੇ ਅਸੀਂ ਡਿਵੈਲਪਮੈਂਟ ਕਰਾਈ ਜਾਂਦੇ ਹਾਂ। ਬਾਕੀ ਕੋਈ ਤੁਸੀਂ ਸਵਾਲ ਕਰਨਾ ਅਰੋੜਾ ਸਾਹਿਬ ਤੋਂ ਕਰ ਸਕਦੇ ਹੋ।
ਬੱਗਾ ਜੀ, ਟ੍ਰੈਫਿਕ ਨੂੰ ਲੈ ਕੇ ਕੋਈ ਦਿੱਕਤ ਤਾਂ ਨਹੀਂ ਆਊਗੀ?
ਦੇਖੋ, ਟ੍ਰੈਫਿਕ ਸਮੱਸਿਆ ਆਉਂਦੀ ਹੈ, ਅਸੀਂ ਰਾਤ ਨੂੰ ਕੰਮ ਕਰਾਂਗੇ।
ਜੀ।
ਇਹ ਕੰਮ ਜਿੰਨੇ ਵੀ ਨੇ ਸੜਕਾਂ ਦੇ, ਕਿਉਂਕਿ ਮੇਨ ਮੇਜਰ ਜੀ ਦੇਖੋ ਰਸ਼ ਬਹੁਤ ਹੈ ਤੇ ਅਸੀਂ ਟ੍ਰੈਫਿਕ ਤਾਂ ਰੁਕਣਾ ਨਹੀਂ ਹੈ।
ਜੀ।
ਇਹ ਜਿੰਨੇ ਕੰਮ ਹੋਣਗੇ ਰਾਤ ਨੂੰ ਹੋਣਗੇ।
ਜੀ।
ਰਾਤ ਨੂੰ ਦਸ ਵਜੇ ਤੋਂ ਬਾਅਦ ਸਟਾਰਟ ਕਰਾਂਗੇ, ਸਵੇਰੇ ਚਾਰ ਪੰਜ ਵਜੇ ਤੱਕ ਕੰਮ ਚੱਲਣਗੇ।
ਜੀ।
ਬਾਕੀ ਜਿਹੜੇ ਦੂਸਰੇ ਲਾਈਟ ਦਾ ਕੰਮ ਹੈ, ਜਿਹੜੀ ਇੱਥੇ ਹਾਈ ਮਾਸਕ ਲਾਈਟ ਲੱਗਣੀ ਹੈ, ਉਹ ਤਾਂ ਜਦੋਂ ਮਰਜ਼ੀ ਅਸੀਂ ਲਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਾਕੀ ਜਿੰਨੇ ਵੀ ਕੰਮ ਨੇ, ਕੋਈ ਰਹਿ ਵੀ ਗਿਆ, ਪੰਜ ਦਸ ਵਜੇ ਰਹਿ ਵੀ ਗਏ ਆ, ਉਹ ਅਸੀਂ ਬਹੁਤ ਛੇਤੀ ਦੋ ਚਾਰ ਮਹੀਨੇ 'ਚ ਕੰਪਲੀਟ ਕਰ ਦਿੰਦੇ ਹਾਂ।
ਠੀਕ ਹੈ, ਆਜੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਮੇਰੇ ਦੋਵੇਂ ਭਰਾ ਸੱਜੇ ਤੇ ਖੱਬੇ ਦੇ ਡਿਪਟੀ ਮੇਅਰ ਸਾਹਿਬ, ਇਹਨਾਂ ਦੇ ਸਹਿਯੋਗ ਦਾ ਸਦਕਾ ਜੋ ਸਾਡੇ ਫੀਲਡਗੰਜ ਇਲਾਕੇ ਦੀ ਮੰਗ ਸੀ ਕਾਫੀ ਦੇਰ ਤੋਂ ਕਿ ਇਹ ਦੁਖਨਿਵਾਰਨ ਸਾਹਿਬ ਰੋਡ, ਫੀਲਡਗੰਜ ਰੋਡ, ਸਾਰਾ ਹੀ ਮੇਰੇ ਸਤਿਕਾਰਯੋਗ ਸ੍ਰੀ ਮਦਨ ਲਾਲ ਬੱਗਾ ਜੀ ਨੇ ਦੱਸਿਆ ਵਿਸਤਾਰ ਨਾਲ ਕਿਹੜੇ ਕਿਹੜੇ ਰੋਡਾਂ ਨੂੰ ਇਹ ਟੱਚ ਕਰਦਾ ਸੀ, ਇਹਦੇ ਲਈ ਬਣਾਉਣ ਲਈ ਉਪਰਾਲਾ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਪਰਮਾਤਮਾ ਨੇ ਕਿਰਪਾ ਕੀਤੀ ਹੈ ਸਾਰਿਆਂ ਤੇ ਕਿ ਇਸ ਰੋਡ ਨੂੰ ਬਣਾਉਣ ਲਈ ਇਹਨਾਂ ਨੇ ਉਪਰਾਲਾ ਕੀਤਾ। ਇਹਨਾਂ ਦਾ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ ਨੱਬੇ ਦੇ ਅੰਦਰ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਜੀ, ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ, ਵੱਡਾ ਭਾਈ ਦੁੱਖ ਨਿਵਾਰਨ ਦੇ ਮੇਨ ਮੁੱਖ ਸੇਵਾਦਾਰ ਪ੍ਰਿਤਪਾਲ ਸਿੰਘ ਪਾਲੀ ਜੀ ਔਰ ਸਾਰੇ ਸਮੁੱਚੇ ਫੀਲਡਗੰਜ ਦੇ ਦੁਕਾਨਦਾਰ ਵਾਸੀ ਔਰ ਸਾਰੇ ਜਿੰਨੇ ਇਸ ਐਸੋਸੀਏਸ਼ਨ ਦੇ ਕਮੇਟੀ ਦੇ ਮੈਂਬਰ ਨੇ। ਮੈਂ ਇਹ ਦੱਸਦੇ ਹੋਏ ਅੱਜ ਮੈਨੂੰ ਖੁਸ਼ੀ ਹੁੰਦੀ ਆ ਕਿ ਇੱਕ ਕਰੋੜ ਪੈਂਹਠ ਲੱਖ ਦੀ ਲਾਗਤ ਦੇ ਨਾਲ ਜਿਹੜਾ ਇਹ ਅੱਜ ਕੰਮ ਜਿਹੜਾ ਸ਼ੁਭ ਹੱਥਾਂ ਨਾਲ ਕੀਤਾ ਗਿਆ ਵਾ, ਸਾਰਿਆਂ ਨੇ ਰਲ ਕੇ ਅਸੀਂ ਇਹ ਕੰਮ ਦੀ ਸਟਾਰਟਿੰਗ ਕੀਤੀ ਆ। ਔਰ ਮੈਨੂੰ ਇਹ ਵੀ ਗੱਲ ਦੱਸਦੇ ਹੋਏ ਖੁਸ਼ੀ ਹੁੰਦੀ ਆ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਹਾ ਜੋ ਆ ਰਿਹਾ ਵਾ ਦਿਹਾੜਾ, ਸ਼ਹੀਦੀ ਦਿਹਾੜਾ, ਉਹਦੇ ਪ੍ਰਤੀ ਵੀ ਇਹ ਸੜਕ ਦਾ ਬਣਨਾ ਜ਼ਰੂਰੀ ਸੀਗਾ, ਕਿਉਂਕਿ ਗੁਰੂ ਮਹਾਰਾਜ ਦਾ ਸਰੂਪ ਆਉਣਾ ਵਾ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਰਿਆਂ ਨੇ ਸੀਸ ਝੁਕਾ ਕੇ ਉਹ ਤੋਂ ਆਸ਼ੀਰਵਾਦ ਲੈਣਾ ਵਾ। ਇਹ ਉਦੋਂ ਪਹਿਲਾਂ ਪਹਿਲਾਂ ਇਹ ਜਿਹੜਾ ਸਾਰਾ ਤਿਆਰ ਕੀਤਾ ਜਾਊਗਾ।
ਵਿੱਚ ਇੱਕ ਕਰੋੜ ਪੈਂਹਠ ਲੱਖ ਦੇ ਲਾਗਤ ਨਾਲ ਕੰਮ ਦਾ ਉਦਘਾਟਨ ਕੀਤਾ। ਮਦਨ ਲਾਲ ਬੱਗਾ ਜੀ ਐਮਐਲਏ, ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਤੇ ਦੁੱਖ ਨਿਵਾਰਨ ਦੇ ਸ- ਮੁੱਖ ਸੇਵਾਦਾਰ ਪ੍ਰਿਤਪਾਲ ਸਿੰਘ, ਸਾਰਿਆਂ ਨੇ ਅਸੀਂ ਰਲ ਕੇ ਉਦਘਾਟਨ ਕੀਤਾ ਤੇ ਫੀਲਡ ਗੰਜ ਐਸੋਸੀਏਸ਼ਨ ਦੇ ਪ੍ਰਧਾਨ ਤੇ ਸਾਰੇ ਮੈਂਬਰ ਸਾਡੇ ਨਾਲ ਖੜ੍ਹੇ ਆ। ਇਹ ਕਾਫੀ ਦੇਰ ਤੋਂ ਇਹਨਾਂ ਦੀ ਮੰਗ ਸੀ। ਇੱਕ ਤਾਂ ਲਾਈਟਾਂ ਕਹਿ ਰਹੇ ਸੀਗੇ, ਲਾਈਟ ਵੀ ਪਾਸ ਕਰਾਤੀ ਹੈ। ਇੱਕ ਦੁੱਖ ਨਿਵਾਰਨ ਰੋਡ, ਕਲਗੀਧਰ ਰੋਡ, ਬੈਰਿੰਗ ਮਾਰਕੀਟ ਤੇ ਦੁੱਖ ਨਿਵਾਰਨ ਦਾ ਰੋਡ ਦਾ ਪਿਛਲਾ ਹਿੱਸਾ, ਇਹ ਸਾਰਾ ਗੁ- ਕਿਉਂਕਿ ਨਗਰ ਕੀਰਤਨ ਤਿੰਨ ਸੌ ਪੰਜਾਹ ਸਾਲ ਅ, ਪੰਜਾਬ ਸਰਕਾਰ ਮਨਾ ਰਹੀ ਆ ਤੇ ਸਾਨੂੰ ਉੱਤੋਂ ਵੀ ਆਰਡਰ ਆਏ ਆ ਵੀ ਨਗਰ ਕੀਰਤਨ ਕਿੱਥੇ ਕਿੱਥੇ ਵੀ ਨਿਕਲਣਾ, ਉਹ ਏਰੀਆ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਤੇ ਉਹ ਵੀ ਮੁੱਖ ਰੱਖਦੇ ਹੋਏ ਇਹ ਕੰਮ ਪਾਸ ਕਰਾਏ ਗਏ ਆ। ਤੇ ਅਸੀਂ ਇਹ ਦਸ ਪੰਦਰਾਂ ਦਿਨ ਥੋੜ੍ਹਾ ਜਲਦੀ ਸ਼ੁਰੂ ਕਰਾ ਰਹੇ ਹਾਂ ਤਾਂ ਕਿ ਨਗਰ ਕੀਰਤਨ ਆਰਾਮ ਨਾਲ ਨਿਕਲੇ ਤੇ ਖੂਬਸੂਰਤੀ ਇੱਥੇ ਦਿਖੇ ਤੇ ਕੋਈ ਗੰਦਗੀ ਨਾ ਹੋਵੇ, ਸਾਫ਼ ਸੁਥਰਾ ਹੋਵੇ, ਕਿਉਂਕਿ ਵੀ ਇਹ ਕਰਮਾਂ ਵਾਲੇ ਦਿਨ ਹੁੰਦੇ ਆ ਵੀ ਕਿਹੜਾ ਤਿੰਨ ਸੌ ਪੰਜਾਹਵਾਂ ਨਗਰ ਕੀਰਤਨ ਇੱਥੇ ਲੁਧਿਆਣੇ 'ਚ ਵੀਹ ਨੂੰ ਆਉਣਾ, ਇੱਕੀ ਨੂੰ ਮੇਰੇ ਖਿਆਲ ਇੱਥੋਂ ਵਾਪਸੀ ਹੈ। ਤੇ ਸਾਡੀ ਖੁਸ਼ਕਿਸਮਤੀ ਹੈ ਵੀ ਅਸੀਂ ਵਾਹਿਗੁਰੂ ਦੀ ਸੇਵਾ ਕਰਨ 'ਚ ਸਫਲ ਹੋ ਰਹੇ ਹਾਂ ਤੇ ਅਸੀਂ ਅੱਗੇ ਵੀ ਐਂ ਪਬਲਿਕ ਦੀ ਜੋ ਜੋ ਡਿਮਾਂਡ ਹੋਊਗੀ ਉਹ ਅਸੀਂ ਪੂਰੀ ਕਰਾਂਗੇ। ਜੋ ਜੋ ਇਹਨਾਂ ਨੂੰ ਸਹੂਲਤਾਂ ਚਾਹੀਦੀਆਂ, ਅਸੀਂ ਕਾਰਪੋਰੇਸ਼ਨ ਵੱਲੋਂ ਪੂਰੀਆਂ ਸਹੂਲਤਾਂ ਦੇਵਾਂਗੇ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਮੈਂ ਸਮੁੱਚੇ ਜਿਹੜੇ ਸਾਡੇ ਲੀਡਰ ਆਏ ਨੇ, ਰਕੇਸ਼ ਪਰਾਸ਼ਰ ਜੀ ਡਿਪਟੀ ਸੀਨੀਅਰ ਡਿਪਟੀ ਮੇਅਰ ਆਏ ਨੇ, ਇਹਨਾਂ ਦਾ ਧੰਨਵਾਦ ਕਰਦਾ ਹਾਂ ਆਪਣੇ ਬਾਜ਼ਾਰ ਦੀ ਐਸੋਸੀਏਸ਼ਨ ਦੇ ਵੱਲੋਂ। ਇਹ ਬੜੇ ਹੀ ਕਰਮਾਂ ਵਾਲੇ ਬੰਦੇ ਨੇ ਜਿਨ੍ਹਾਂ ਨੂੰ ਗੁਰੂ ਦੇ ਵਾਸਤੇ ਸੇਵਾ ਮਿਲੀ ਹੈ। ਅਸੀਂ ਵੀ ਬੜੇ ਖੁਸ਼ਕਿਸਮਤ ਹਾਂ ਜਿਹੜੇ ਇਹ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਰਹੇ ਨੇ, ਜਿਹੜੇ ਜਿਹੜੇ ਕਿ ਸਾਡੇ ਇਸ ਉਪਰਾਲੇ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਨੂੰ ਮਹਾਰਾਜ ਨੇ ਬਖਸ਼ਿਸ਼ ਬਖਸ਼ੀ ਹੈ। ਗੁਰੂ ਮਹਾਰਾਜ ਦਾ ਨਗਰ ਕੀਰਤਨ ਆਉਣਾ ਹੈ, ਉਹਨਾਂ ਦੇ ਵਾਸਤੇ ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਇਹ ਸਲਾਹੁਣਯੋਗ ਹੈ। ਸਾਡਾ ਬਾਜ਼ਾਰ, ਸਾਡੀ ਐਸੋਸੀਏਸ਼ਨ, ਸਾਡੇ ਬਾਜ਼ਾਰ ਵਾਲੇ ਹਮੇਸ਼ਾ ਇਹਨਾਂ ਦੇ ਧੰਨਵਾਦੀ ਰਹੇ ਨੇ ਔਰ ਹੁਣ ਵੀ ਧੰਨਵਾਦੀ ਰਵਾਂਗਾ, ਕਿਉਂਕਿ ਇਹ ਜਿਹੜਾ ਕੰਮ ਕਰ ਰਹੇ ਨੇ ਇਹ ਸਾਡੇ ਵਾਸਤੇ, ਸਾਡੇ ਭਰਾਵਾਂ ਦੀ ਇੱਕ ਉਪਲਬਧੀ ਹੈ।
ਰਕੇਸ਼ ਪਰਾਸ਼ਰ ਜੀ, ਅਸ਼ੋਕ ਪਰਾਸ਼ਰ ਜੀ ਤੇ ਮਦਨ ਲਾਲ ਬੱਗਾ ਜੀ, ਇਹ ਸਾਡੇ ਭਰਾ ਨੇ। ਇਹ ਜਦੋਂ ਦੇ ਵੀ ਸਰਕਾਰ ਦੇ ਵਿੱਚ ਆਏ ਨੇ, ਇਹਨਾਂ ਨੇ ਸਾਡੇ ਬਾਜ਼ਾਰ ਦਾ ਕੋਈ ਵੀ ਕੰਮ ਜਿਹੜਾ ਨਹੀਂ ਰੋਕਿਆ, ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਕੀਤਾ। ਜਿੱਦਾਂ ਸਾਡੇ ਬਾਜ਼ਾਰ ਦੀ ਮੁੱਖ ਮੰਗ ਸੀਗੀ ਕਿ ਸਾਡੇ ਬਾਜ਼ਾਰ ਵਿੱਚ ਕੋਈ ਵੀ ਬਾਥਰੂਮ ਨਹੀਂ ਸੀ ਹੈਗਾ, ਜਿਹੜੀਆਂ ਬਾਹਰੋਂ ਸਾਡੀਆਂ ਸ ਭੈਣਾਂ ਆਉਂਦੀਆਂ ਸਨ, ਕਿਉਂਕਿ ਇੱਥੇ ਦਾ ਜਿਹੜਾ ਜ਼ਿਆਦਾਤਰ ਗਾਹਕ ਹੈ ਉਹ ਪੇਂਡੂ ਹੈ, ਉਹਨਾਂ ਨੂੰ ਬਾਥਰੂਮ ਜਾਣ ਦੀ ਬਹੁਤ ਪ੍ਰੋਬਲਮ ਹੁੰਦੀ ਸੀ, ਕੋਈ ਸੜਕ ਕਿਨਾਰੇ, ਕੋਈ ਇੱਦਾਂ। ਪਰ ਇਹਨਾਂ ਨੂੰ ਇਹ ਕਿਹਾ, ਇਹਨਾਂ ਨੇ ਫਸਟ ਕਲਾਸ ਸਾਡੇ ਇੱਥੇ ਜਿਹੜਾ ਬਾਥਰੂਮ ਵੀ ਬਣਾਇਆ, ਸੜਕਾਂ ਵੀ ਬਣਾਈਆਂ, ਲਾਈਟਾਂ ਦਾ ਉਪਰਾਲਾ ਬਹੁਤ ਵੱਡਾ ਕੀਤਾ। ਇੱਕ ਸਾਡੇ ਸੈਂਟਰ ਦੇ ਵਿੱਚ ਪਹਿਲੇ ਉਹ ਨਿੱਕੇ ਨਿੱਕੇ ਬੈਰੀਕੇਡ ਲੱਗੇ ਸਨ, ਲੋਕੀ ਟੱਪਦੇ ਸਨ ਤੇ ਐਕਸੀਡੈਂਟ ਬਹੁਤ ਹੁੰਦੇ ਸੀ। ਸਾਡੇ ਪਰਾਸ਼ਰ ਜੀ ਨੇ ਉਹ ਜਿਹੜਾ ਦੇਖੋ ਸੈਂਟਰ ਦੇ ਵਿੱਚ ਐਡੀ ਵਧੀਆ ਕਿਆਰੀਆਂ ਬਣਾ ਦਿੱਤੀਆਂ, ਬੂਟੇ ਲਗਾਤੇ ਨੇ, ਸਾਡਾ ਜੇ ਰੋਡ ਇੱਕ ਸੁਹੱਪਣ ਬਣਾ ਦਿੱਤਾ। ਇੱਕ ਲਾਜਵਾਬ ਇਹਨਾਂ ਦਾ ਕਾਰਿਆਲय ਕੰਮ ਕੀਤਾ ਹੋਇਆ ਹੈ, ਜਿਹੜਾ ਅਸੀਂ ਦੇਣੀਆਂ ਨਹੀਂ ਦੇ ਸਕਦੇ। ਸਾਡੇ ਵੱਲੋਂ, ਬਾਜ਼ਾਰ ਦੀ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਲੱਖ ਵਾਰੀ ਨਹੀਂ, ਹਜ਼ਾਰ ਵਾਰੀ ਨਹੀਂ, ਕਰੋੜ ਵਾਰੀ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।